ਰੌਸ਼ਨ ਹੈ ਜਗ ਵਿੱਚ ਸਾਰੇ, ਮਿੱਠੀ ਤੇਰੇ ਨਾਮ ਦੀ ਫਹਾਰ, ਸੋਭਾ ਤੇਰੀ ਅਪਾਰ ਅਪਾਰ।
ਓ ਰਹਿਮਤ ਦਾ ਮੀਂਹ ਬਰਸਾ ਦੇ, ਪਲ ਭਰ ਜਲਵਾ ਦਿਖਲਾ ਦੇ, ਚੜ ਜੈ ਖੁਮਾਰੀ ਭਰਪੂਰ, ਚਰਨਾਂ 'ਚ ਰੱਖਣਾ ਹਜੂਰ।
ਓ ਦਾਸਣ ਚੱਲਿਆ ਈ ਦੂਰ ਤੋਂ, ਲੈਵਣ ਲਈ ਲੋ ਨੂਰ ਤੋਂ, ਜਨਮਾਂ ਦੀ ਲਾਓ ਸ਼ਿਆਹੀ, ਚਮਕਾਂ ਵਦ ਕੋਹੇ ਨੂਰ ਤੋਂ, ਜ਼ਖਮ ਖਦੇੜੇ ਭਰਦੈ, ਖੁਸ਼ੀਆਂ ਨਾਲ ਖੇੜੇ ਭਰਦੈ, ਲੋਚਦੀ ਵਰਾਗਣ ਪਿਆਰ, ਸੋਭਾ ਤੇਰੀ ਅਪਾਰ ਅਪਾਰ।
ਓ ਅਕਲਾਂ ਦੀ ਲਾ ਦਿਓ ਚਾਬੀ, ਚਾਨਣ ਹੋਏ ਵਾਂਗ ਮਤਾਬੀ, ਰੌਸ਼ਨ ਦਿਮਾਗ ਕਰ ਦਿਓ, ਖਿੜ ਜੇ ਜਾਂ ਫੁੱਲ ਗੁਲਾਬੀ, ਮਹਿਕਾਂ ਨਾਲ ਭਰ ਦਿਓ ਵੇੜਾ, ਜੀਵਨ ਤੇ ਆ ਜਾਏ ਖੇੜਾ, ਚਾੜ ਦਿਓ ਬਾਣੀ ਦਾ ਸਰੂਰ, ਚਰਨਾਂ 'ਚ ਰੱਖਣਾ ਹਜੂਰ।
ਓ ਭੁੱਲ ਕੇ ਤੇਰੀ ਪ੍ਰੇਮ ਕਹਾਣੀ, ਮਾਨਸ ਹੋ ਗਿਆ ਅਭਿਮਾਨੀ, ਮਾੜੇ ਨੂੰ ਮਾਲੀ ਆਖਦੇ, ਮੂਰਖ ਨੂੰ ਕਹੇ ਗਿਆਨੀ, ਸਾਰਾ ਕੁਝ ਪ੍ਰੀਤਮ ਤੇਰਾ, ਚਾਨਣ ਦਿਨ ਰਾਤ ਹਨੇਰਾ, ਸੋਹਣੇ ਤੇਰੇ ਚੋਜ ਕਰਤਾਰ, ਸੋਭਾ ਤੇਰੀ ਅਪਾਰ ਅਪਾਰ।
ਗਾਉਂਦੀ ਹੈ ਲੱਖ 84, ਨਿਰਭਉ ਤੂੰ ਸਦ ਅਬਿਨਾਸੀ, ਅਰਬਾਂ ਹੱਥ ਜੀਬਾਂ ਹੋਵਣ, ਸੋਭਾ ਲਿਖ ਗਾਏ ਨ ਜਾਸੀ, ਧਰਤੀ ਵਿੱਚ ਹੀਰੇ ਪੰਨੇ, ਕੋਟਾਂ ਗੁਣ ਵੰਨ ਸਵੰਨੇ, ਨੇੜੇ ਵਸੇ ਕਿਸੇ ਤੋਂ ਨਾ ਦੂਰ, ਚਰਨਾਂ 'ਚ ਰੱਖਣਾ ਹਜੂਰ।
ਓ ਜਰਰੇ ਤੋਂ ਨਦੀਆਂ ਭਰਦੇ, ਰਾਈ ਤੋਂ ਪਰਬਤ ਕਰਦੇ, ਸ਼ਾਹਾਂ ਤੋਂ ਭੀਖ ਮੰਗਾ ਦੇ, ਕੰਗਲੇ ਨੂੰ ਸ਼ਾਹ ਦਾ ਵਰ ਦੇ, ਅਚਰਜ ਤੋਂ ਗੁਣੀ ਗਹੀਰਾ, ਕੋਲੇ ਨੂੰ ਕਰ ਦਿਓ ਹੀਰਾ, ਗਿਆਨ ਨਾਲ ਕਰੋ ਸ਼ਾਰ ਸ਼ਾਰ, ਸੋਭਾ ਤੇਰੀ ਅਪਾਰ ਅਪਾਰ।
ਆਓ ਦੀ ਹਵਾ ਵਗਾ ਦੇ, ਦੁਬਿਧਾ ਨੂੰ ਦੂਰ ਭਜਾ ਦੇ, ਜਿਗਰਾਂ ਚੋਂ ਕੱਢ ਕਤੂਰਤ, ਗਲਿਆਂ ਵਿੱਚ ਬਾਹੀਂ ਪਵਾ ਦੇ, ਨਫ਼ਰਤ ਨੂੰ ਲਾ ਦਿਓ ਖੂੰਜੇ, ਹਰ ਥਾਂ ਮੁਹੱਬਤ ਗੂੰਜੇ, ਦੌੜ ਜਾਵੇ ਦਿਲਾਂ ਚੋਂ ਗਰੂਰ, ਚਰਨਾਂ 'ਚ ਰੱਖਣਾ ਹਜੂਰ।
ਓ ਤੂੰ ਹੀ ਤਰੀ ਅੰਬਰ ਰਚੇ, ਹੋ ਹੋ ਹੋ, ਤੂੰ ਹੀ ਤਰੀ ਅੰਬਰ ਰਚੇ, ਰਵ ਸਸ ਇੰਦਾ ਤੇਰੇ ਬੱਚੇ, ਪੁੱਜਦੇ ਥਲ ਪੱਠੀਆਂ ਵਾਂਗਰ ਉੱਥੇ ਵੀ ਜੀਵਨ ਨੱਚੇ। ਤੇਰਾ ਪਸਾਰ ਨਿਆਰਾ, ਸਗਲੀ ਨੂੰ ਮੋਹਣ ਹਾਰਾ, ਹਰ ਪਾਸੇ ਝਿੰਮ ਦਾ ਖੁਮਾਰ, ਸੋਭਾ ਤੇਰੀ ਅਪਾਰ ਅਪਾਰ।
ਓ ਹੁਨਰਾਂ ਤੋਂ ਜਾਂ ਬਲਹਾਰੇ, ਜਲ ਤੇ ਪਰਬਤ ਖਲਿਆਰੇ, ਧਰਤੀ ਤੋਂ ਕਈ ਗੁਣਾ ਵੱਡੇ, ਗਗਨਾਂ ਵਿੱਚ ਚਮਕਣ ਤਾਰੇ, ਘੂਰੇ ਨਾਲ ਪਿਆਰ ਵੀ ਰੱਖੇ, ਸਭਨਾਂ ਦੀ ਸਾਰ ਵੀ ਰੱਖੇ, ਚੰਨਾ ਤੇਰਾ ਸੋਹਣਾ, ਚੰਨਾ ਤੇਰਾ ਸੋਹਣਾ ਦਸਤੂਰ, ਚਰਨਾਂ 'ਚ ਰੱਖਣਾ ਹਜੂਰ।
ਓ ਆਪ ਦੀ ਰਹਿਮਤ ਕੇਰੀ ਵਸੇ ਏ ਦੁਨੀਆ ਤੇਰੀ, ਐਟਮ ਦੀ ਹਵਾ ਨ ਸਾੜੇ, ਜਗਤ ਨੂੰ ਖਾਸ਼ ਹੈ ਮੇਰੀ। ਪੂਰਬ ਤੇ ਪੱਛਮ ਹਸੇ, ਉੱਤਰ ਤੇ ਦੱਖਣ ਵਸੇ, ਕੋਈ ਨਾ ਕਰ ਖੂਨ ਦਾ ਵਪਾਰ, ਸੋਭਾ ਤੇਰੀ ਅਪਾਰ ਅਪਾਰ।
ਸੱਚ ਦਾ ਖੜਕਾ ਦਿਓ ਡੰਕਾ, ਹਿਰਦਿਆਂ ਚੋਂ ਕੱਢ ਦਿਓ ਸ਼ੰਕਾ, ਬਰਸੇ ਪਿਆ ਨੂਰ ਜ਼ਬਾਨੋਂ, ਤੇਰਾ ਜਸ ਗਾਵੇ ਬੈਂਕਾ। ਸੰਧੂਆਂ ਦੀ ਤਰਜ ਬਿਆਨੀ, ਮੱਖਣ ਸਿੰਘ ਨਾਲ ਗਿਆਨੀ, ਤੇਰੇ ਰੰਗੀ ਰਹੀਏ ਨੂਰੋ ਨੂਰ, ਚਰਨਾਂ 'ਚ ਰੱਖਣਾ ਹਜੂਰ।
ਓ ਤੇਰਾ ਇਕਬਾਲ ਪਿਆਰੇ, ਰੌਸ਼ਨ ਹੈ ਜੱਗ ਵਿੱਚ ਸਾਰੇ, ਮਿੱਠੀ ਤੇਰੇ ਮਿੱਠੀ ਤੇਰੇ ਨਾਮ ਦੀ ਫਹਾਰ, ਸੋਭਾ ਤੇਰੀ ਅਪਾਰ ਅਪਾਰ।
ਆਓ ਰਹਿਮਤ ਦਾ ਮੀਂਹ ਬਰਸਾ ਦੇ, ਪਲ ਭਰ ਜਲਵਾ ਦਿਖਲਾ ਦੇ, ਚੜ ਜਾ ਖੁਮਾਰੀ ਭਰਪੂਰ, ਚਰਨਾਂ 'ਚ ਰੱਖਣਾ ਹਜੂਰ।
ਓ ਸੋਭਾ ਤੇਰੀ ਅਪਾਰ ਅਪਾਰ।